ਲੱਦੀ ਜਾਂਦੇ ਨੇ ਚੁਬਾਰਿਆਂ ਵਾਲੇ ਨੀ ਕੁੱਲੀ ਪਾ ਕੇ ਰਹਿਣ ਕੱਟ ਲਾ, ਤੇਰਾ ਚੰਮ ਨੀ ਕਿਸੇ ਕੰਮ ਆਉਣਾ ਤੇ ਪਸ਼ੂਆਂ ਦੇ ਹੱਡ ਵਿਕ ਗਏ। ਇਹ ਦੁਨੀਆ ਤੇ ਸਾਰਾ ਕੁਝ ਚੱਲ ਜਾਣਾ, ਨੇਕੀਆਂ ਕੀਤੀਆਂ, ਚੰਗੇ ਕੰਮ ਕੀਤੇ ਕਦੀ ਵੀ ਨਹੀਂ ਜਾਂਦੇ। ਆਹ ਪੋਸਟਰ ਵੇਖ ਲਓ ਤੇ ਸਲੂਟ ਕਰ ਦਿਓ ਬਾਈ ਮਲੂਕ ਸਿੰਘ ਭਾਗੋਵਾਲ ਨੂੰ। ਇਹ ਵੀਰ ਖੁਦ ਇੱਕ ਨਿਮਾਣੇ ਜਿਹੇ ਘਰ ਤੋਂ ਆ, ਪਰ ਜਿਹੜੀ ਇਹਦੀ ਕੋਸ਼ਿਸ਼, ਜਿਹੜੇ ਇਹਦੇ ਕੰਮ ਆ, ਜਿਹੜੀ ਇਹਦੀ ਸੇਵਾ ਵਾ, ਬਟਾਲੇ ਵਾਲੇ ਵੱਲੋਂ ਸਿਰ ਝੁਕਦਾ। ਬਾਈ ਦੱਸਣਾ ਚਾਹੁੰਦਾ, ਮਲੂਕ ਸਿੰਘ ਵੀਰ ਭਾਈ ਕਨ੍ਹਈਆ ਹਿਊਮੈਨਿਟੀ ਏਡ UK ਵਾਲਿਆਂ ਦਾ ਮੈਂਬਰ ਆ। ਇਹਨਾਂ ਦੇ ਸੰਯੋਗ ਦੇ ਨਾਲ, ਸੰਗਤ ਦੇ ਸੰਯੋਗ ਦੇ ਨਾਲ, ਯੂਕੇ ਵਾਲੇ ਵੀਰਾਂ ਦੇ ਸੰਯੋਗ ਦੇ ਨਾਲ, ਸਾਰਿਆਂ ਦੇ ਬਾਈ ਐਡਾ ਸ਼ਲਾਘਾਯੋਗ ਕਦਮ ਕਰਨ ਜਾ ਰਿਹਾ ਕਿ ਮੇਰੇ ਖਿਆਲ ਕੋਠੀਆਂ ਕਾਰਾਂ ਵਾਲੇ ਵੱਡੇ ਵੱਡੇ ਅਮੀਰਾਂ ਵਿੱਚ ਵੀ ਇੰਨੀ ਹਿੰਮਤ ਨਹੀਂ ਹੋਊਗੀ। ਆਪਣੇ ਪਿੰਡ ਭਾਗੋਵਾਲ, ਭਾਗੋਵਾਲ ਉਹ ਆ ਜਿੱਥੇ ਛਿੰਝ ਲੱਗਦੀ ਆ, 10 ਗਰੀਬ ਧੀਆਂ ਦੇ ਵਿਆਹ ਕਰਾਉਣ ਜਾ ਰਹੇ ਆ 15 ਨਵੰਬਰ 2024 ਨੂੰ। ਤੇ ਬਾਈ ਜੇ ਕਹਿੰਦੇ ਆ ਕੋਈ ਸੰਪਰਕ ਕਰਨਾ, ਜੇ ਕੋਈ ਗੱਲਬਾਤ, ਕੋਈ ਇਨਫੋਰਮੇਸ਼ਨ ਲੈਣੀ ਆ, ਤੇ ਆ ਤੁਸੀਂ ਰਾਬਤਾ ਕਰ ਸਕਦੇ ਆ। ਤੇ ਜੇ ਕੋਈ ਵਾਕਿਆ ਗਰੀਬ ਪਰਿਵਾਰ ਜਿਹਨੂੰ ਧੀਆਂ ਬੋਝ ਲੱਗਦੀਆਂ ਜਾਂ ਧੀਆਂ ਦਾ ਨਹੀਂ ਖਰਚਾ ਪਾਣੀ ਝੱਲ ਸਕਦਾ, ਧੀਆਂ ਸਾਰਿਆਂ ਦੇ ਸਾਂਝੀਆਂ, ਇਹ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲਿਆਂ ਨਾਲ ਤੁਸੀਂ ਰਾਬਤਾ ਕਰ ਸਕਦੇ ਆ। ਬਾਈ ਕਿਹੜਾ ਕਿਹੜਾ ਜ਼ਿਲ੍ਹੇ ਗੁਰਦਾਸਪੁਰ ਤੋਂ ਵੀਡੀਓ ਵੇਖਣ ਡਿਆ, ਕਿਹੜੀ ਕੰਟਰੀ ਤੋਂ ਵੇਖਣ ਡਿਆ, ਇਹ ਪੋਸਟ ਤੁਹਾਨੂੰ ਕਿੱਦਾਂ ਦੀ ਲੱਗੀ? ਮਲੂਕ ਬਾਈ ਦੇ ਨਾਲ ਗੱਲ ਕਰਕੇ ਵੇਖਿਓ ਵੀਰ, ਜਿਹੜੇ ਕੰਮ ਕਰਨ ਡਿਆ ਨਾ, ਇਹਨਾਂ ਦੇ ਸੰਯੋਗ ਦੇ ਨਾਲ ਮੈਂ ਖੁਦ ਵੀਡੀਓ ਪਾ ਪਾ ਕੇ ਵੇਖਿਆ, ਕਈ ਡੈੱਡ ਬੋਡੀਆਂ ਇਹਨਾਂ ਨੇ ਇੰਡੀਆ ਭੇਜ ਛੱਡੀਆਂ। ਤੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲਿਆਂ ਦਾ ਵੀ ਧੰਨਵਾਦ ਆ ਕਿ ਜਿਹੜੇ ਪੰਜਾਬ ਵਿੱਚ ਇਹੋ ਜਿਹੇ ਚੰਗੇ ਕੰਮ ਕਰ ਰਹੇ ਆ। ਇਹਨੂੰ ਕਹਿੰਦੇ ਗੁਰੂ ਦੀ ਸੇਵਾ। ਉਹ ਧੀਆਂ ਦੇ ਘਰ ਵਸ ਜਾਣੇ, ਸੰਸਾਰ ਵਸ ਜਾਣਾ। ਧੀਆਂ ਧਰੇਕਾਂ ਹੁੰਦੀਆਂ, ਧੀਆਂ ਨਾਲ ਸੰਸਾਰ ਚੱਲਦਾ। ਉਹ ਬਾਬਲ ਕਾਹਤੋਂ ਰੋਂਦੇ, ਡਰਦੇ ਆ, ਰੋਂਦੇ ਆ? ਇਸੇ ਕਰਕੇ ਕਿ ਧੀਆਂ ਵਿਆਹੁਣੀਆਂ ਬੜੀਆਂ ਔਖੀਆਂ। ਦਾਜ ਦੇ ਲੋਭੀ ਮੂੰਹ ਅੱਡ ਅੱਡ ਕੇ ਦਾਜ ਮੰਗ ਲੈਂਦੇ ਆ। ਇਹ ਸੰਸਾਰ ਕਿੱਦਾਂ ਚੱਲ ਰਿਹਾ, ਕੀ ਦੁਰਦਸ਼ਾ ਕੀਤੀ ਪਈ ਆ। ਕਈ ਦਾਜ ਬਲੀ ਦਾਜ ਦੀਆਂ ਚੜ੍ਹ ਗਈਆਂ, ਕਈ ਕੁੱਖਾਂ 'ਚ ਮਾਰ ਦਿੱਤੀਆਂ। ਜੇ ਇਹੋ ਜਿਹੇ ਸੇਵਾ ਸੁਸਾਇਟੀਆਂ ਵਾਲੇ ਵੀਰ ਹੋਣ ਨਾ, ਤੇ ਕੋਈ ਵੀ ਗਰੀਬ ਧੀ ਜੰਮਣ ਤੋਂ ਨਾ ਡਰੇ, ਕੋਈ ਵੀ ਗਰੀਬ ਆਪਣੇ ਆਪ ਨੂੰ ਖਤਮ ਨਾ ਕਰੇ। ਬਾਈ ਮਲੂਕ ਸਿਆਂ, ਤੇਰੀ ਸੇਵਾ ਸੁਸਾਇਟੀ ਨੂੰ ਤੈਨੂੰ ਸਲੂਟ ਆ। ਆ ਜਿੰਨੇ NRI ਵੀਰ ਵੇਖਣ ਡੇ ਨਾ ਵੀਡੀਓ, ਜਾਂ ਤੇ ਬਾਈ ਦੇ ਨਾਲ ਜੁੜ ਜਾਓ ਤੇ ਜਾਂ ਤੁਸੀਂ ਵੀ ਇਹੋ ਜਿਹੀਆਂ ਸੇਵਾ ਚਾਲੂ ਕਰੋ। ਜਦੋਂ ਤੁਸੀਂ ਪੈਸਾ ਕੋਈ ਵੀ ਭੇਜਣਾ, ਆਪਣੇ ਹੱਥੀਂ ਸੇਵਾ ਕਰੋ, ਆਪਣੇ ਪਿੰਡ ਤੋਂ ਹੀ ਸ਼ੁਰੂ ਕਰੋ। ਜੇ ਨਹੀਂ ਵੀ ਜੁੜਨਾ, ਆਪਣੇ ਪਿੰਡ ਤੋਂ ਹਰ ਸਾਲ ਪੰਜ ਕੁੜੀਆਂ ਦੇ ਵਿਆਹ ਕਰੋਗੇ ਨਾ, ਉਹ ਆਪਣੇ ਬੱਚਿਆਂ ਪੜਪੋਤਿਆਂ ਤੱਕ ਦੱਸਣਗੀਆਂ ਵੀ ਆਹ ਸੇਵਾ ਸੁਸਾਇਟੀ ਨੇ ਸਾਡਾ ਘਰ ਵਸਾਇਆ ਸੀਗਾ।
ਉਹ ਬਾਪ ਅਸੀਸਾਂ ਦਊਗਾ। ਜਿੰਨੇ ਮਰਜ਼ੀ ਕੋਠੀਆਂ ਕਾਰਾਂ ਦੇ ਜਹਾਜ਼ ਬਣਾ ਲਓ, ਵੱਡੀਆਂ ਗੱਡੀਆਂ ਲੈ ਲਓ, ਸਕੂਨ ਨਹੀਂ ਜੇ ਮਿਲਣਾ। ਇਹ ਕਰਮਾਂ ਵਾਲਿਓ, ਸਕੂਨ ਨਹੀਂ ਮਿਲਣਾ।